ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ The Punjab TV ਤੇ ਮੈਂ ਆ ਜੱਜ ਸਿੰਘ ਚਾਹਲ। ਜਦੋਂ ਤੋਂ ਕਾਂਗਰਸ ਪਾਰਟੀ ਛੱਡ ਕੇ ਸੁਖਪਾਲ ਸਿੰਘ ਖਹਿਰਾ ਨੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਸੀ ਅਤੇ ਉਸ ਤੋਂ ਬਾਅਦ ਹੁਣ ਉਹਨਾਂ ਨੇ ਆਪਣੀ PUNJABI EKTA PARTY ਬਣਾਈ ਹੈ, ਉਦੋਂ ਤੋਂ ਹੀ ਸੁਖਪਾਲ ਸਿੰਘ ਖਹਿਰਾ ਅਤੇ ਵਿਵਾਦਾਂ ਦਾ ਆਪਸ ਵਿੱਚ ਬੜਾ ਗੂੜਾ ਰਿਸ਼ਤਾ ਰਿਹਾ ਹੈ ਅਤੇ ਸੁਖਪਾਲ ਸਿੰਘ ਖਹਿਰਾ ਨੇ ਹੁਣ ਇੱਕ ਫਿਰ ਵਿਵਾਦਤ ਬਿਆਨ ਦੇ ਦਿੱਤਾ ਹੈ। ਵਿਵਾਦਤ ਹੈ ਜਾਂ ਨਹੀਂ, ਇਸ ਦਾ ਫੈਸਲਾ ਤੁਸੀਂ ਕਰਨਾ ਹੈ। ਸਭ ਤੋਂ ਪਹਿਲਾਂ ਤੁਹਾਨੂੰ ਉਹ ਵਿਵਾਦਤ ਬਿਆਨ ਸੁਣਾ ਦਿੰਦੇ ਹਾਂ।
ਆਹ ਜਿਹੜਾ ਝੰਡਾ ਚੜਾਉਂਦੇ ਫਿਰਦੇ, ਕੁਛ ਨਹੀਂ ਹੈ, ਬੋਗਸ ਹੈ। ਜਦ ਤੱਕ ਲੋਕਾਂ ਦੇ ਚਿਹਰਿਆਂ ਤੇ ਰੌਣਕ ਨਹੀਂ ਆਊਗੀ, ਜਦ ਤੱਕ ਆਮ ਜਨਤਾ ਨੂੰ ਕੋਈ ਸੁੱਖ ਦਾ ਸਾਹ ਨਹੀਂ ਮਿਲੂਗਾ, ਜਦ ਤੱਕ ਸਾਡੇ ਨੌਜਵਾਨਾਂ ਨੂੰ ਕੋਈ ਬਾਇੱਜ਼ਤ ਰੋਜ਼ਗਾਰ ਨਹੀਂ ਮਿਲੂਗਾ, ਜਦ ਤੱਕ ਬੇਘਰੇ ਲੋਕਾਂ ਨੂੰ ਘਰ ਨਹੀਂ ਮਿਲੂਗਾ, ਜਦ ਤੱਕ ਬੇਜ਼ਮੀਨੇ ਲੋਕਾਂ ਨੂੰ ਕੋਈ ਮਾੜਾ ਮੋਟਾ ਕੋਈ ਉਹਨਾਂ ਦੇ ਵਾਸਤੇ ਕੋਈ ਰੋਜ਼ੀ ਰੋਟੀ ਦਾ ਪ੍ਰਬੰਧ ਨਹੀਂ ਹੋਊਗਾ, ਉਨੀ ਦੇਰ ਤੱਕ ਇਹ ਜਿਹੜੇ ਦਿਨ ਨੇ, ਚਾਹੇ ਉਹ ਪੰਦਰਾਂ ਅਗਸਤ ਤੇ ਚਾਹੇ ਛੱਬੀ ਹੈਗਾ ਜਨਵਰੀ, ਇਹ ਮੀਨਿੰਗਲੈਸ ਨੇ, ਇਹਨਾਂ ਦਾ ਕੋਈ ਫਾਇਦਾ ਨਹੀਂ।
ਸੁਖਪਾਲ ਸਿੰਘ ਖਹਿਰਾ ਦਾ ਤਾਂ ਇੱਥੋਂ ਤੱਕ ਵੀ ਕਹਿਣਾ ਹੈ ਕਿ ਭਾਵੇਂ ਛੱਬੀ ਜਨਵਰੀ ਜੋ ਕਿ ਗਣਤੰਤਰ ਦਿਵਸ ਲੰਘ ਕੇ ਗਿਆ ਹੈ, ਉਹ ਸਾਰੇ ਦੇਸ਼ ਵਿੱਚ ਮਨਾਇਆ ਜਾ ਰਿਹਾ ਹੈ, ਪਰ ਦੇਸ਼ ਵਾਸੀਆਂ ਦੇ ਚਿਹਰੇ ਤੇ ਬਿਲਕੁਲ ਵੀ ਖੁਸ਼ੀ ਨਹੀਂ ਹੈ।
ਇਹ ਦੂਜਾ ਗ੍ਰਾਫ ਦਾ ਆਪਣਾ ਗ੍ਰਾਫ ਹੈ ਦੂਜਾ, ਤੇ ਇੱਥੇ ਰਹਿਣਾ ਹੀ ਕੋਈ ਨਹੀਂ ਚਾਹੁੰਦਾ। ਅੱਜ ਛੱਬੀ ਜਨਵਰੀ ਭਾਵੇਂ ਦਿਨ ਕਹਿਣ ਨੂੰ ਹੈਗਾ ਰਿਪਬਲਿਕ ਡੇ ਆ, ਪਰ ਕਿਸੇ ਦੇ ਚਿਹਰੇ ਤੇ ਕੋਈ ਖੁਸ਼ੀ ਹੈ ਦੱਸ ਦਿਓ ਮੈਨੂੰ। ਹਲੇ ਗਰੀਬ ਲੋਕਾਂ ਤੱਕ ਤਾਂ ਕੁਝ ਵੀ ਸਹੂਲਤ ਨਹੀਂ ਪਹੁੰਚੀ। ਮੇਰਾ ਛੋਟਾ ਵੀਰ ਇੱਥੇ ਹੁਣੇ ਮੈਨੂੰ ਮਿਲ ਗਿਆ ਸੀਗਾ, ਕਹਿੰਦਾ ਜੀ ਮੈਂ ਮਲੇਰਕੋਟਲੇ ਜਾ ਕੇ ਆਇਆ। ਪਰਸੋਂ ਮੈਂ ਮਲੇਰਕੋਟਲੇ ਗਿਆ, ਉੱਥੇ ਗੜੇਮਾਰੀ ਦੇ ਕਰਕੇ ਪੰਜ ਹਜ਼ਾਰ ਏਕੜ ਜ਼ਮੀਨ ਤਬਾਹ ਹੋ ਗਈ, ਸੌ ਪਰਸੈਂਟ ਨੁਕਸਾਨ ਹੋ ਗਿਆ।
ਦਰਅਸਲ ਸੁਖਪਾਲ ਸਿੰਘ ਖਹਿਰਾ ਆਪਣੀ ਨਵੀਂ ਬਣਾਈ PUNJABI EKTA PARTY ਦੇ ਵਿਸਥਾਰ ਦੇ ਲਈ ਸਾਰੇ ਪੰਜਾਬ ਦੇ ਵਿੱਚ ਦੌਰੇ ਕਰ ਰਹੇ ਨੇ ਅਤੇ ਇਸ ਵੇਲੇ ਉਹ ਜਲੰਧਰ ਪਹੁੰਚੇ ਸਨ, ਜਿੱਥੇ ਉਹਨਾਂ ਨੇ PUNJABI EKTA PARTY ਦੇ ਟਰਾਂਸਪੋਰਟ ਵਿੰਗ ਦੀਆਂ ਨਿਯੁਕਤੀਆਂ ਕੀਤੀਆਂ ਨੇ। ਇਸ ਮੌਕੇ ਭਾਸ਼ਣ ਦੇਣ ਸਮੇਂ ਉਹਨਾਂ ਨੇ ਅਜਿਹੀ ਗੱਲ ਕਰ ਦਿੱਤੀ ਜਿਸ ਨੂੰ ਲੈ ਕੇ ਨਵਾਂ ਵਿਵਾਦ ਛਿੜਦਾ ਦਿਖਾਈ ਦੇ ਰਿਹਾ ਹੈ। ਛੱਬੀ ਜਨਵਰੀ ਗਣਤੰਤਰ ਦਿਵਸ ਦੇ ਮੌਕੇ ਸੁਖਪਾਲ ਸਿੰਘ ਖਹਿਰਾ ਜਲੰਧਰ ਪਹੁੰਚੇ ਸਨ ਅਤੇ ਉਹਨਾਂ ਦਾ ਕਹਿਣਾ ਹੈ ਕਿ ਅੱਜ ਭਾਵੇਂ ਸਾਰੇ ਦੇਸ਼ ਦੇ ਵਿੱਚ ਗਣਤੰਤਰ ਦਿਵਸ ਮਨਾਇਆ ਜਾ ਰਿਹਾ ਹੈ, ਪਰ ਲੋਕ ਦੇਸ਼ ਦੇ ਅਤੇ ਪੰਜਾਬ ਦੇ ਲੋਕ ਇਸ ਗਣਤੰਤਰ ਦਿਵਸ ਤੋਂ ਬਿਲਕੁਲ ਵੀ ਖੁਸ਼ ਨਹੀਂ, ਕਿਉਂਕਿ ਜੋ ਸਿਸਟਮ ਲੋਕ ਚਾਹੁੰਦੇ ਸਨ ਉਹ ਪੰਜਾਬ ਅਤੇ ਦੇਸ਼ ਦੇ ਵਿੱਚ ਲਾਗੂ ਨਹੀਂ ਹੋ ਸਕਿਆ। ਲੋਕਾਂ ਦੀ ਸਰਕਾਰਾਂ ਤੱਕ ਪਹੁੰਚ ਨਹੀਂ ਹੈ ਅਤੇ ਨਾ ਹੀ ਸਰਕਾਰਾਂ ਲੋਕਾਂ ਦੀ ਕੋਈ ਸਾਰ ਲੈਂਦੀਆਂ ਨੇ। ਇਸ ਕਰਕੇ ਅਜਿਹਾ ਝੰਡਾ ਫਹਿਰਾਉਣ ਦਾ ਪੰਦਰਾਂ ਅਗਸਤ ਦਾ, ਛੱਬੀ ਜਨਵਰੀ ਦਾ ਕੋਈ ਵੀ ਮਕਸਦ ਨਹੀਂ ਬਣਦਾ, ਕੋਈ ਵੀ ਮਤਲਬ ਨਹੀਂ ਬਣਦਾ, ਇਹ ਸਭ ਮੀਨਿੰਗਲੈਸ ਹੈ। ਇਸੇ ਨੂੰ ਲੈ ਕੇ ਹੁਣ ਨਵਾਂ ਵਿਵਾਦ ਛਿੜਦਾ ਦਿਖਾਈ ਦੇ ਰਿਹਾ ਹੈ। ਇਸ ਤੋਂ ਪਹਿਲਾਂ ਵੀ ਸੁਖਪਾਲ ਸਿੰਘ ਖਹਿਰਾ ਕਈ ਤਰ੍ਹਾਂ ਦੇ ਵਿਵਾਦਾਂ ਵਿੱਚ ਫਸ ਚੁੱਕੇ ਨੇ। ਰੈਫਰੈਂਡਮ ਵੀਹ ਵੀਹ ਨੂੰ ਲੈ ਕੇ ਵੀ ਉਹਨਾਂ ਨੇ ਵੱਡੇ ਸਵਾਲ ਖੜੇ ਕਰ ਦਿੱਤੇ ਸਨ ਕਿ ਸਾਡੇ ਦੇਸ਼ ਦੀਆਂ ਸਰਕਾਰਾਂ ਨੂੰ ਇਹ ਸੋਚਣਾ ਚਾਹੀਦਾ ਹੈ ਕਿ ਅਜਿਹੀਆਂ ਮੰਗਾਂ, ਖਾਲਿਸਤਾਨ ਬਣਾਉਣ ਦੀਆਂ ਮੰਗਾਂ ਅਕਸਰ ਉੱਠਦੀਆਂ ਕਿਉਂ ਨੇ, ਆਖਿਰ ਇਹ ਮੰਗਾਂ ਉੱਠਣ ਦੇ ਪਿੱਛੇ ਵਜ੍ਹਾ ਕੀ ਹੈ। ਇਸ ਨੂੰ ਲੈ ਕੇ ਵੀ ਸੁਖਪਾਲ ਸਿੰਘ ਖਹਿਰਾ ਬਾਰੇ ਇਹ ਕਿਹਾ ਜਾ ਰਿਹਾ ਸੀ ਕਿ ਸ਼ਾਇਦ ਰੈਫਰੈਂਡਮ ਵੀਹ ਵੀਹ ਨੂੰ ਲੈ ਕੇ ਸੁਖਪਾਲ ਸਿੰਘ ਖਹਿਰਾ ਨੇ ਖਾਲਿਸਤਾਨ ਦੀ ਸਪੋਰਟ ਕਰ ਦਿੱਤੀ ਹੈ। ਉਸ ਤੋਂ ਬਾਅਦ ਵੀ ਕਾਫੀ ਵਿਵਾਦਾਂ ਵਿੱਚ ਸੁਖਪਾਲ ਸਿੰਘ ਖਹਿਰਾ ਘਿਰੇ ਰਹੇ ਸਨ। ਉਸ ਤੋਂ ਬਾਅਦ ਉਹਨਾਂ ਤੇ ਨਸ਼ਾ ਤਸਕਰੀ ਦਾ ਇੱਕ ਕੇਸ ਵੀ ਹੋਇਆ ਸੀ, ਉਸ ਨੂੰ ਲੈ ਕੇ ਵਿਵਾਦਾਂ ਵਿੱਚ ਰਹੇ ਅਤੇ ਹੁਣ ਨਵਾਂ ਵਿਵਾਦ ਇਹ ਛਿੜ ਗਿਆ ਕਿ ਛੱਬੀ ਜਨਵਰੀ ਅਤੇ ਪੰਦਰਾਂ ਅਗਸਤ ਨੂੰ ਸੁਖਪਾਲ ਸਿੰਘ ਖਹਿਰਾ ਨੇ ਬੇਮਤਲਬ ਕਰਾਰ ਦੇ ਦਿੱਤਾ। ਉਹਨਾਂ ਦਾ ਕਹਿਣਾ ਹੈ ਕਿ ਜਦੋਂ ਤੱਕ ਦੇਸ਼ ਦੀਆਂ ਸਰਕਾਰਾਂ ਲੋਕਾਂ ਨੂੰ ਹਰ ਸਹੂਲਤ ਪ੍ਰਦਾਨ ਨਹੀਂ ਕਰਾਉਂਦੀਆਂ, ਉਦੋਂ ਤੱਕ ਇਹ ਦਿਹਾੜੇ ਮਨਾਉਣਾ ਮੀਨਿੰਗਲੈਸ ਹੈ, ਬੇਮਤਲਬ ਹੈ, ਇਸ ਕਰਕੇ ਇਹਨਾਂ ਦਾ ਕੋਈ ਵੀ ਮਤਲਬ ਨਹੀਂ ਬਣਦਾ। ਅਤੇ ਇਹੀ ਸਵਾਲ ਹੁਣ ਅਸੀਂ ਤੁਹਾਡੇ ਤੋਂ The Punjab TV ਦੇ ਦਰਸ਼ਕਾਂ ਤੋਂ ਵੀ ਪੁੱਛ ਲੈਣਾ ਚਾਹੁੰਦੇ ਹਾਂ ਕਿ ਕੀ ਤੁਹਾਨੂੰ ਲੱਗਦਾ ਹੈ ਕਿ ਸੁਖਪਾਲ ਸਿੰਘ ਖਹਿਰਾ ਦਾ ਇਹ ਬਿਆਨ ਵਿਵਾਦਤ ਹੈ? ਇਹ ਬਿਆਨ ਦੇ ਕੇ ਉਹਨਾਂ ਨੇ ਕੋਈ ਗਲਤੀ ਕੀਤੀ ਹੈ? ਇਸ ਬਾਰੇ ਤੁਹਾਡੀ ਕੀ ਰਾਏ ਹੈ? ਇਸ ਵੀਡੀਓ ਤੇ ਕਮੈਂਟ ਕਰਕੇ ਆਪਣੀ ਰਾਏ ਖੁੱਲ੍ਹ ਕੇ ਦਿਓ। ਹੋਰ ਕੀ ਕੁਝ ਕਿਹਾ ਸੁਖਪਾਲ ਸਿੰਘ ਖਹਿਰਾ ਨੇ ਇਸ ਮੌਕੇ, ਤੁਸੀਂ ਉਹ ਸੁਣੋ। ਮੈਨੂੰ ਦਿਓ ਇਜਾਜ਼ਤ, ਧੰਨਵਾਦ।
ਅੱਜ ਪੰਜਾਬ ਜਿਹੜਾ ਵਾ ਉਹ ਤਬਾਹੀ ਦੇ ਕੰਢੇ ਤੇ, ਜੇ ਮੈਂ ਕਹਿ ਗਲਤ ਨਹੀਂ। ਮੈਂ ਅੱਜ ਹੀ ਆਪਣੇ ਇਲਾਕੇ ਦੇ ਪਿੰਡਾਂ ਚੋਂ ਹੋ ਕੇ ਆ ਰਿਹਾ ਸੀਗਾ ਕਿ ਇਹਦੀ ਦੁੱਖ ਸੁੱਖ ਜਾਣਾ ਪੈਂਦਾ ਤੇ ਭੁਲੱਥ ਜਿਹੜਾ ਵਾ ਕਿ ਐਨ ਆਰ ਔਰ ਸਾਡੇ ਜਿਹੜੇ ਇਲਾਕੇ ਦੇ ਵਿੱਚ ਕਿਉਂਕਿ ਪੈਸਾ ਫੋਰਨ ਐਕਸਚੇਂਜ ਆਉਂਦੀ ਸੀਗੀ, ਇਸ ਲਈ ਸਾਡੇ ਇਲਾਕੇ ਦੀ ਜਿਹੜੀ ਰਹਿਣ ਸਹਿਣ ਦੇ ਹਾਲਾਤ ਨੇ ਤੇ ਜ਼ਮੀਨਾਂ ਦੀਆਂ ਕੀਮਤਾਂ ਬਹੁਤ ਅੱਛੀਆਂ ਸੀ। ਅੱਜ ਤੋਂ ਦਸ ਸਾਲ ਪਹਿਲਾਂ ਸਾਡੀ ਜਿਹੜੀ ਆਮ ਜ਼ਮੀਨ ਸੀ, ਐਗਰੀਕਲਚਰ ਲੈਂਡ ਸੀ, ਉਹਦੀ ਕੀਮਤ ਤਕਰੀਬਨ ਤਕਰੀਬਨ ਚਾਲੀ ਪੰਜਾਹ ਲੱਖ ਰੁਪਏ ਏਕੜ ਹੁੰਦੀ ਸੀ। ਹੁਣ ਤੁਸੀਂ ਸਟੇਟ ਦੀ ਜਿਹੜੀ ਡਿਕਲਾਈਨ ਹੈ, ਜਿਹੜੀ ਗਿਰਾਵਟ ਆਈ ਪੰਜਾਬ ਦੇ ਵਿੱਚ, ਉਹ ਆਪਾਂ ਆਪਣੇ ਜਾਇਦਾਦ ਦੀ ਕੀਮਤ ਤੋਂ ਲਗਾ ਕੇ ਦੇਖ। ਅੱਜ ਸਾਡੇ ਭੁਲੱਥ ਦੇ ਵਿੱਚ ਲਗਭਗ ਪੰਦਰਾਂ ਸਤਾਰਾਂ ਲੱਖ ਰੁਪਏ ਨੂੰ ਏਕੜ ਰੇਟ ਆ ਗਿਆ, ਥੱਲੇ ਆ ਗਿਆ। ਔਰ ਇਹ ਥੱਲੇ ਜਿਹੜਾ ਰੇਟ ਆਇਆ, ਇਹਦਾ ਗਾਹਕ ਵੀ ਕੋਈ ਨਹੀਂ ਗਾ। ਰੇਟ ਪੰਦਰਾਂ ਲੱਖ ਕਹਿਣ ਨੂੰ ਹੈਗਾ, ਗਾਹਕ ਕੋਈ ਨਹੀਂ। ਇਹਦਾ ਮਤਲਬ ਕਿ ਪੰਜਾਬ ਦੀ ਗ੍ਰਾਫ ਤੁਹਾਨੂੰ ਦਿਸ ਰਿਹਾ ਸਾਹਮਣੇ ਕਿ ਪੰਜਾਬ ਜਿਹੜਾ ਵਾ ਉਹ ਡਾਊਨ ਜਾ ਰਿਹਾ। ਜਦ ਤੱਕ ਆਮ Janata ਨੂੰ ਕੋਈ ਸੁੱਖ ਦਾ ਸਾਹ ਨਹੀਂ ਮਿਲੂਗਾ, ਜਦ ਤੱਕ ਸਾਡੇ ਅੰਮ੍ਰਿਤਸਰ ਨੂੰ ਮੈਂ ਦੇ ਚੱਲਿਆ, ਕਦੀ ਦੇਖਿਆ ਲੱਗਿਆ ਕਿਤੇ?
Check check, hello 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 hello, ਚਲੋ।
ਅੱਜ ਤੱਕ ਸ਼ਹਿਰਾਂ ਦੇ ਵਿੱਚ ਹਲੇ ਗੰਦਗੀ ਨੂੰ ਸੰਭਾਲਣ ਦਾ ਪ੍ਰੋਸੈਸ ਨਹੀਂ ਪੂਰਾ ਕਰ ਸਕੀ ਸਰਕਾਰ। ਅੱਜ ਤੱਕ ਕਿਸੇ ਸ਼ਹਿਰ ਦੀ ਗੰਦਗੀ ਨੂੰ ਨਹੀਂ ਸੰਭਾਲ ਸਕੀ ਸਰਕਾਰ। ਅੱਜ ਤੱਕ ਪੰਜਾਬ ਦੇ ਵਿੱਚ ਅਵਾਰਾ ਪਸ਼ੂ ਨਹੀਂ ਸਾਂਭ ਸਕੀ ਸਰਕਾਰ। ਤੁਹਾਡੇ ਕੋਲ ਬਿਜਲੀ ਬਿੱਲਾਂ ਦੇ ਵਿੱਚ ਪੈਸੇ ਲੈਂਦੇ ਨੇ, ਜ਼ੀਰੋ ਪੁਆਇੰਟ ਅੱਠ ਪਰਸੈਂਟ ਗਊ ਸੈਸ ਲੈਂਦੇ ਨੇ। ਹਲੇ ਸੱਤਰ ਸਾਲ ਦੀ ਆਜ਼ਾਦੀ ਤੋਂ ਬਾਅਦ ਅਸੀਂ ਪਸ਼ੂ ਨਹੀਂ ਸਾਂਭ ਸਕੇ ਤੇ ਬਿਆਨ ਦਿੰਦੇ ਨੇ। ਔਰ ਇਹ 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 ਸਾਰਾ ਪੈਸਾ ਡਿਵੈਲਪਮੈਂਟ ਦਾ ਜਿਹੜਾ ਆਇਆ ਵਾ, ਚਾਹੇ ਉਹ ਪਿੰਡਾਂ 'ਚ ਆਇਆ, ਚਾਹੇ ਸ਼ਹਿਰਾਂ 'ਚ ਆਇਆ, ਸਮਝ ਲਓ ਜੇ ਇੱਕ ਕਰੋੜ ਰੁਪਇਆ ਕਿਸੇ ਬਲਾਕ ਵਿੱਚ ਗਿਆ ਤੇ ਸਮਝ ਲਓ ਉਹਦੇ ਚੋਂ ਸੱਠ ਸੱਤਰ ਲੱਖ ਰੁਪਇਆ ਖਾਧਾ ਗਿਆ। ਹੁਣ ਹੁਣ ਤੁਸੀਂ ਦੱਸੋ ਤੀਹ ਲੱਖ ਰੁਪਏ ਨਾਲ ਕਿਹੜੀ ਵਿਕਾਸ ਹੋ ਜਾਊਗਾ? ਫਿਰ ਸੱਠ ਸੱਤਰ ਲੱਖ ਰੁਪਇਆ ਫਿਰ ਆਊਗਾ, ਫਿਰ ਫਿਰ ਆਊਗਾ। ਦੁਬਾਰਾ ਦੁਬਾਰਾ ਪੈਸਾ ਸਰਕਾਰ ਦਾ ਖੁਰਦ ਖੁਰਦ ਹੋਣ ਕਰਕੇ ਅੱਜ ਸਰਕਾਰ ਦੇ ਉੱਤੇ ਢਾਈ ਲੱਖ ਕਰੋੜ ਰੁਪਏ ਦਾ ਕਰਜ਼ਾ ਪਿਆ। ਉਹਦਾ ਵਿਆਜ ਵੀ ਦੇਣਾ, ਪੱਚੀ ਪੱਚੀ ਹਜ਼ਾਰ ਕਰੋੜ ਰੁਪਇਆ ਵਿਆਜ ਦੇਣਾ ਪੈ ਰਿਹਾ ਪੰਜਾਬ ਸਰਕਾਰ ਨੂੰ। ਰਹਿੰਦਾ ਖੁੰਦਾ ਪੈਸਾ ਸਾਰਾ ਤਨਖਾਹ ਤੇ ਪੈਨਸ਼ਨਾਂ ਚੱਲ ਜਾਂਦਾ। ਕਿੱਥੋਂ ਡਿਵੈਲਪਮੈਂਟ ਹੋ ਜੂਗੀ, ਦੱਸੋ ਮੈਨੂੰ, ਸਮਝਾਓ।
ਪੱਚੀ ਹਜ਼ਾਰ ਕਰੋੜ ਰੁਪਏ ਕਿੰਨਾ ਬਣਦਾ? ਸਾਢੇ ਬਾਰਾਂ ਹਜ਼ਾਰ ਪਿੰਡ ਹੈ ਪੰਜਾਬ ਦੇ ਵਿੱਚ। ਜੇ ਅਸੀਂ ਸਾਡੇ ਨਲਾਇਕ ਲੀਡਰਾਂ ਤੇ ਕਰਪਟ ਅਫਸਰਾਂ ਨੇ ਕਰਜ਼ਾ ਨਾ ਚੜਾਇਆ ਹੁੰਦਾ, ਹਰ ਪਿੰਡ ਨੂੰ ਹਰ ਸਾਲ ਦੋ ਕਰੋੜ ਰੁਪਇਆ ਦਿੱਤਾ ਜਾ ਸਕਦਾ ਹੈ। ਇਹ ਪੱਚੀ ਹਜ਼ਾਰ ਕਰੋੜ ਰੁਪਏ ਦੇ ਮਤਲਬ ਇਹ ਹੈ ਜਿਹੜਾ ਇਕੱਲਾ ਵਿਆਜ ਵਿੱਚ ਜਾ ਰਿਹਾ। ਇਸ ਤਰ੍ਹਾਂ ਦੀ ਨਲਾਇਕ ਲੀਡਰਾਂ ਨੇ, ਕਰਪਟ ਲੀਡਰਾਂ ਨੇ ਸਾਰੀ ਸਟੇਟ ਨੂੰ ਲੁੱਟਿਆ ਵੀ ਆ ਤੇ ਨਾਲ ਕੁੱਟਿਆ ਵੀ। ਕੁੱਟਦੇ ਵੀ ਨੇ ਨਾਲ, ਜੇ ਤੁਸੀਂ ਆਪਣਾ ਹੱਕ ਮੰਗਣ ਜਾਓਗੇ। ਹੁਣ ਪਿੱਛੇ ਦੇ ਦੁਆਬੇ ਦੇ ਵਿੱਚ ਗੰਨੇ ਦੇ ਕਾਸ਼ਤਕਾਰ ਸੀਗੇ, ਕੀ ਮੰਗ ਰਹੇ ਨੇ ਤੁਸੀਂ ਦੇਖੋ। ਮੈਂ ਹੈਰਾਨ ਹਾਂ ਇਸ ਦੇਸ਼ ਦੇ ਲੋਕਾਂ ਤੇ, ਸਰਕਾਰਾਂ ਤੇ। ਬਕਾਇਆ ਸਰਕਾਰ ਦੇ ਕੋਲ ਪਿਆ, ਖੰਡ ਦੀਆਂ ਪ੍ਰਾਈਵੇਟ ਮਿੱਲਾਂ ਦੇ ਕੋਲ ਪਿਆ, ਰਾਣੇ ਗੁਰਜੀਤ ਵਰਗਿਆਂ ਦੇ ਪਿਆ, ਜਿਹਦਾ ਨਾਮ ਲਿਆ, ਪੰਜ ਸੌ ਕਰੋੜ ਰੁਪਏ। ਕਿਸੇ ਵਪਾਰੀ ਦਾ ਪੰਜ ਸੌ ਕਰੋੜ ਰੁਪਇਆ ਪਿਆ ਹੁੰਦਾ, ਸਮੇਤ ਵਿਆਜ ਸਰਕਾਰ ਨੇ ਉਹਨੂੰ ਬਾਇੱਜ਼ਤ ਤਰੀਕੇ ਨਾਲ ਘਰ ਦੇ ਕੇ ਆਉਣਾ ਸੀ, ਲੇਕਿਨ ਉਹਨਾਂ ਨੂੰ ਵਿਆਜ ਤਾਂ ਵਿਚਾਰਿਆਂ ਨੂੰ ਕੀ ਦੇਣਾ ਵਾ, ਉਹਨਾਂ ਦਾ ਅਸਰ ਹੀ ਦੇ ਰਹੀ ਸਰਕਾਰ। ਔਰ ਕਿਸਾਨ ਮਰ ਰਹੇ ਨੇ, ਆਤਮ ਹੱਤਿਆ ਕਰ ਰਹੇ ਨੇ, ਕਿਰਤੀ ਕਾਮੇ ਖੇਤ ਮਜ਼ਦੂਰ ਪਿਸ ਰਹੇ ਨੇ ਸਭ। ਇਸ ਕਰਕੇ ਭਰਾਓ, ਗੱਲਾਂ ਤਾਂ ਮੈਂ ਇੰਨੀਆਂ ਤੁਹਾਨੂੰ ਦੱਸ ਸਕਦਾ, ਇੰਨੀ ਮੁਸ਼ਕਲਾਤਾਂ ਨੇ ਲੋਕਾਂ ਦੀਆਂ, ਪਰ ਸਮਾਂ ਸਾਰੀਆਂ ਗੱਲਾਂ ਦਾ ਇਜਾਜ਼ਤ ਨਹੀਂ ਦਿੰਦਾ। ਸੋ ਅੱਜ ਤੁਸੀਂ ਜਿਹੜੇ ਲੋਕ, ਮੈਂ ਤੁਹਾਡੇ ਨਾਲ ਇਸ ਲਈ ਗੱਲ ਕਰਦਾ ਕਿਉਂਕਿ ਤੁਸੀਂ ਨਾ ਮਿਹਨਤਕਸ਼ ਲੋਕ ਹੋ ਸਾਰੇ। ਗੱਲ ਉਹਨਾਂ ਨਾਲ ਗੱਲ ਕਰਨ ਦਾ ਫਾਇਦਾ ਵਾ ਜਿਹੜੇ ਜਿਹੜੇ ਕਿਸੇ ਦਾ ਦੁੱਖ ਸਮਝਦੇ। ਇਹੀ ਗੱਲ ਮੈਂ ਕੈਪਟਨ ਅਮਰਿੰਦਰ ਸਿੰਘ ਨਾਲ ਕਰ ਹੀ ਨਹੀਂ ਸਕਦਾ ਕਿਉਂਕਿ ਉਹਨੂੰ ਪਤਾ ਹੀ ਨਹੀਂ ਕੁਛ ਵੀ, ਉਹ ਤਾਂ ਉੱਤੇ ਹੀ ਉੱਡਦਾ ਵਾ। ਮਹਿਲ ਚਲੇ ਗਿਆ, ਉੱਤੋਂ ਉੱਡ ਕੇ ਚੰਡੀਗੜ੍ਹ ਚਲੇ ਗਿਆ, ਉੱਤੋਂ ਉੱਡ ਕੇ ਪਟਿਆਲੇ ਚਲੇ ਗਿਆ, ਉੱਤੋਂ ਉੱਡ ਕੇ ਸ਼ਿਮਲੇ ਚਲੇ ਗਿਆ ਤੇ ਉੱਥੋਂ ਉੱਡ ਕੇ ਤੁਰਕੀ ਚਲੇ ਗਿਆ। ਉਹਨੂੰ ਤਾਂ ਪਤਾ ਹੀ ਨਹੀਂ ਕਿ ਪੰਜਾਬ ਦੇ ਵਿੱਚ ਥੱਲੇ ਕੀ ਜ਼ਮੀਨ ਤੇ ਹੋ ਰਿਹਾ ਵਾ। ਇਸ ਲਈ ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਆ। ਜ਼ਾਤ ਪਾਤ ਧਰਮ ਇਹ ਸਭ ਡਰਾਮੇ ਨੇ, ਇਹ ਸਭ ਸਾਡੇ ਇੱਥੋਂ ਦੇ ਪ੍ਰੋਫੈਸ਼ਨਲ ਲੋਕਾਂ ਨੇ ਤਰੀਕੇ ਕੱਢੇ ਨੇ ਲੋਕਾਂ ਨੂੰ ਵੰਡਣ ਵਾਸਤੇ ਤੇ ਲੋਕਾਂ ਨੂੰ ਪਾੜਨ ਵਾਸਤੇ ਤੇ ਵੋਟਾਂ ਲੈਣ ਵਾਸਤੇ। ਸਾਰੀ ਵੋਟ ਬੈਂਕ ਦੀ ਰਾਜਨੀਤੀ। ਇਸ ਤੋਂ ਵੀ ਪਿੱਛੇ ਹਟ ਜਾਓ ਥੋੜਾ ਜਿਹਾ। ਆਪਾਂ ਸਾਰੇ ਪਹਿਲਾਂ ਇਨਸਾਨ ਪੈਦਾ ਹੁੰਦੇ ਹਾਂ, ਇੱਕ ਦੂਜੇ ਦੀ ਕਦਰ ਕਰੀਏ ਔਰ ਆਪਣੀ ਸਟੇਟ ਦੇ ਹਿੱਤ ਵਾਸਤੇ ਲੜਨਾ ਸਿੱਖੀਏ। ਇਹ ਜਿਹੜੀ ਤੁਸੀਂ ਅੱਜ ਇੱਥੇ ਮੀਟਿੰਗ ਕੀਤੀ, ਸ਼ੁਰੂਆਤ ਕੀਤੀ ਆ, ਮੈਨੂੰ ਬਹੁਤ ਸ਼ੁਕਰੀਆ ਅਦਾ ਕਰਦਾ ਤੁਹਾਡੇ ਸਾਰੇ ਜਿਹੜੇ ਤੁਸੀਂ ਇੱਥੇ ਪਹੁੰਚੇ ਹੋ। ਬੜੀ ਦੂਰੋਂ ਆਏ ਹੋ, ਕਈ ਫਿਰੋਜ਼ਪੁਰ ਤੋਂ ਆਏ ਨੇ, ਤਰਨ ਤਾਰਨ ਤੋਂ ਆਏ ਨੇ, ਪਟਿਆਲੇ ਤੋਂ ਆਏ ਨੇ, ਕਿੱਥੋਂ ਕਿੱਥੋਂ ਤੁਸੀਂ ਲੋਕ ਚੱਲ ਕੇ ਆਏ ਹੋ। ਤੁਹਾਡਾ ਇੱਕ ਇੱਕ ਕਦਮ ਜਿਹੜਾ ਸਾਡੇ ਸਿਰ ਮੱਥੇ ਤੇ ਹੈ। ਆਪਾਂ ਸਾਰੇ ਮਿਲ ਕੇ, ਮੈਂ ਸਗੋਂ ਔਲਖ ਸਾਹਿਬ ਨੂੰ ਕਹੂੰਗਾ ਕਿ ਜਦੋਂ ਤੁਹਾਡੇ ਸਾਰੀ ਸਟੇਟ ਦਾ ਜਦੋਂ ਇਕੱਠ ਕਰੋਗੇ, ਉਦੋਂ ਆਪਾਂ ਇੱਕ ਹੋਰ ਫੰਕਸ਼ਨ ਅੱਛਾ ਕਰਾਂਗੇ, ਉਦੋਂ ਸਾਰੀਆਂ ਖੁੱਲ੍ਹ ਕੇ ਹੋਰ ਅੱਛੇ ਤਰੀਕੇ ਨਾਲ ਗੱਲਾਂ ਕਰਾਂਗੇ। ਸਾਡੀ ਪਾਰਟੀ ਦੇ ਜੇ ਅਫਸਰ ਨਾ ਬੈਠਾ ਹੋਵੇ ਤਾਂ ਫਿਰ ਦੁਬਾਰਾ ਚੱਕਰ ਲੱਗਦਾ। ਅੱਗੇ ਤੁਸੀਂ ਕਿਹਾ ਵਾ ਕਿ ਜਿਹੜੀਆਂ ਕੰਪਨੀਆਂ ਵੱਡੀਆਂ ਨੇ, ਜਿਹੜੇ ਕਾਰਪੋਰੇਟ ਹਾਊਸਸ ਨੇ, ਬਿਜ਼ਨਸ ਜਿਹੜੇ ਤੁਹਾਡੀਆਂ ਟਰੱਕਸ ਨੂੰ ਯੂਜ਼ ਕਰਦੇ ਨੇ, ਤੁਸੀਂ ਕਹਿੰਦੇ ਕਿ ਉਹਦੀ ਪੇਮੈਂਟ ਜਿਹੜੀ ਡਰਾਈਵਰਸ ਦੀ ਆ ਉਹ ਥਰੂ ਪ੍ਰੋਪਰ ਚੈੱਕ ਹੋਣੀ ਚਾਹੀਦੀ ਹੈ, ਅਕਾਊਂਟ ਵਿੱਚ ਪੈਸੇ ਜਾਣ। ਇਹਦੇ ਵਿੱਚ ਵੀ ਕੋਈ ਗਲਤ ਗੱਲ ਨਹੀਂ ਹੈਗੀ। ਗਵਰਨਮੈਂਟ ਨੂੰ ਇੱਕ ਸਿਰਫ ਮੂੰਹ ਹੀ ਹਿਲਾਉਣਾ ਕਿ ਜਿਹੜੀ ਨੈਕਸਟ ਪੇਮੈਂਟ ਹੋਊਗੀ ਉਹ ਸਾਰੀ ਤੁਸੀਂ ਅਕਾਊਂਟਸ ਵਿੱਚ ਲੈਣੀ ਹੈ। ਅਗਲੀ ਗੱਲ ਤੁਸੀਂ ਕਹਿ ਰਹੇ ਹੋ ਕਿ ਜਿਹੜਾ ਟੈਕਸ ਹੈਗਾ,
ਮਾਲਕਾਂ, ਹਾਂਜੀ, ਮਾਲਕਾਂ ਚਾਲਕਾਂ ਨੂੰ ਜਿਹੜਾ ਬੀਮੇ ਵਿੱਚ।
ਨਹੀਂ ਨਹੀਂ, ਆਹ ਜਿਹੜਾ ਟੈਕਸ ਹੈਗਾ ਪੰਜਾਹ ਪਰਸੈਂਟ ਘਟਾਇਆ
ਹਾਂਜੀ, passenger tax, state tax.
passenger tax ਜਿਹੜਾ ਹੈ, ਉਹਦੇ ਵਿੱਚ ਮੇਰਾ ਨਹੀਂ ਖਿਆਲ ਵੀ ਜੇ ਕੋਈ ਅ, ਅਗਰ ਗਵਰਨਮੈਂਟ, ਕਈ ਵਾਰ ਇੱਦਾਂ ਹੁੰਦਾ ਕਿ ਗਵਰਨਮੈਂਟ ਜਦੋਂ ਕੋਈ ਟੈਕਸ ਘਟਾਉਂਦੀ ਆ, ਉਹਦੀ ਰੈਵਨਿਊ ਵੱਧਦੀ ਹੈ। ਸੋ ਜਿੱਦਾਂ ਆਪਣਾ ਰਜਿਸਟਰੀਆਂ ਦਾ ਖਰਚਾ ਪਿੱਛੇ ਜਿਹੇ ਬਹੁਤ ਜ਼ਿਆਦਾ ਕਰਤਾ ਸੀਗਾ, ਰਜਿਸਟਰੀਆਂ ਹੀ ਬੰਦ ਹੋ ਗਈਆਂ। ਵੈਸੇ ਤਾਂ ਬੰਦ ਹੁਣ ਪੱਕੀਆਂ ਹੋਈਆਂ ਕਿਉਂਕਿ ਪੰਜਾਬ 'ਚ ਕਾਰੋਬਾਰ ਹੀ ਹੈ ਨਹੀਂਗਾ, ਪਰ ਕਈ ਵਾਰੀ ਤੁਸੀਂ ਟੈਕਸ ਘਟਾਉਂਦੇ ਆ ਤਾਂ ਉਹਦੇ ਨਾਲ ਆਮਦਨ, ਰੈਵਨਿਊ ਵੱਧਦੀ। ਇਸ ਲਈ ਇਹ ਬੜਾ ਗੌਰ ਕਰਨ ਵਾਲੀ ਗੱਲ ਹੈ। ਤੇ ਇੱਕ ਜਿਹੜਾ ਬੀਮੇ ਦੀ ਗੱਲ, ਇਹ ਸਭ ਤੋਂ ਇੰਪੋਰਟੈਂਟ, ਸਭ ਤੋਂ ਇੰਪੋਰਟੈਂਟ, ਕਿਉਂਕਿ ਤੁਸੀਂ ਜਦੋਂ ਚਲਾਉਂਦੇ ਹੋ ਬਹੁਤ ਐਕਸੀਡੈਂਟ ਹੁੰਦੇ ਨੇ, ਕਈ ਵਿਚਾਰੇ ਗਰੀਬ ਆਦਮੀ ਡਰਾਈਵਰ ਮਾਰੇ ਜਾਂਦੇ ਨੇ, ਉਹਨਾਂ ਦਾ ਪਿੱਛੇ ਨਾ ਅੱਗੇ। ਇਹ ਇੰਸ਼ੋਰੈਂਸ, ਅਗਰ ਮੈਨੂੰ ਦੱਸਿਆ ਪੰਜਾਬ ਦੇ ਵਿੱਚ ਕਿ ਪਚਾਸੀ ਹਜ਼ਾਰ ਗੱਡੀ ਹੈ ਕਮਰਸ਼ੀਅਲ, ਸੋ ਪਚਾਸੀ ਹਜ਼ਾਰ ਆਦਮੀ ਦੀ ਕੋਈ ਅੱਛੀ ਸਕੀਮ ਬਣਾਈ ਜਾਵੇ, ਉਹਦੀ ਇੰਸ਼ੋਰੈਂਸ ਕਰਾਈ ਜਾਵੇ ਔਰ ਉਹਦੇ ਚ ਕੁਝ ਸੂਬਾ ਕੰਟਰੀਬਿਊਟ ਕਰ ਦੇਵੇ ਪ੍ਰੀਮੀਅਮ, ਕੁਝ ਡਰਾਈਵਰ ਦਾ ਜਿਹੜਾ ਹੈਗਾ ਪਰਿਵਾਰ ਹੈ ਉਹ ਆਪਣੇ ਕੋਲੋਂ, ਕੋਈ ਮੈਚਿੰਗ ਸਕੀਮ ਬਣਾ ਕੇ ਸਮੂਹ ਡਰਾਈਵਰਸ ਦੀ ਪ੍ਰੋਪਰ ਇੰਸ਼ੋਰੈਂਸ ਜਿਹੜੀ ਆ ਉਹਦਾ ਬੰਦੋਬਸਤ ਕੀਤਾ ਜਾਵੇ। ਉਹਦੇ ਨਾਲ ਕੀ ਹੁੰਦਾ ਵਾ ਕਿ ਕੋਈ ਪ੍ਰਮਾਤਮਾ ਨਾ ਕਰੇ ਕੋਈ ਹਾਦਸਾ ਵਾਪਰਦਾ, ਘੱਟੋ ਘੱਟ ਉਹਦੇ ਪਰਿਵਾਰ ਜਿਹੜੇ ਨੇ ਉਹਨਾਂ ਨੂੰ ਕੋਈ ਆਸ ਉਮੀਦ ਤਾਂ ਹੋ ਸਕਦੀ ਹੈ।